ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਫਲਸਫੇ ਜ਼ਿੰਦਗੀ ਦੇ ਚੈਨਲ ਤੇ। ਹਾਜ਼ਰ ਹਾਂ ਜੀ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਇਹ ਕਹਾਣੀ ਤੁਹਾਨੂੰ ਬਹੁਤ ਪਸੰਦ ਆਏਗੀ ਤੇ ਇਸ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਆਓ ਸ਼ੁਰੂ ਕਰੀਏ ਕਹਾਣੀ। ਮੈਂ ਇੱਕ ਹੋਟਲ ਦਾ ਮਾਲਕ ਸੀ ਤੇ ਇੱਕ ਕੁੜੀ ਰੋਜ਼ ਮੇਰੇ ਹੋਟਲ ਦੇ ਬਾਹਰ ਆ ਕੇ ਬੈਠ ਜਾਂਦੀ ਤੇ ਗਾਹਕਾਂ ਦੀਆਂ ਪਲੇਟਾਂ ਵਿੱਚੋਂ ਬਚਿਆ ਹੋਇਆ ਖਾਣਾ ਹੁੰਦਾ ਉਹ ਲੈ ਜਾਂਦੀ। ਇੱਕ ਦਿਨ ਖਾਣਾ ਨਹੀਂ ਬਚਿਆ ਤਾਂ ਉਹ ਉਦਾਸ ਹੋ ਗਈ ਤੇ ਉੱਥੋਂ ਚਲੀ ਗਈ। ਕੁਝ ਦੇਰ ਬਾਅਦ ਮੈਂ ਦੇਖਿਆ ਕਿ ਇੱਕ ਸਬਜ਼ੀ ਵਾਲਾ ਉਸ ਕੁੜੀ ਨਾਲ ਬਦਤਮੀਜ਼ੀ ਕਰ ਰਿਹਾ ਸੀ। ਉਸ ਦੇ ਹੱਥ ਵਿੱਚ ਕੁੜੀ ਦਾ ਦੁਪੱਟਾ ਸੀ ਤੇ ਉਸਨੇ ਕੁੜੀ ਨੂੰ ਗਲ ਤੋਂ ਫੜਿਆ ਹੋਇਆ ਸੀ। ਉਸ ਦੀ ਕਮੀਜ਼ ਵੀ ਫਟੀ ਹੋਈ ਸੀ। ਇਹ ਸਭ ਦੇਖ ਕੇ ਮੈਨੂੰ ਬਹੁਤ ਸ਼ਰਮ ਆਈ। ਮੈਂ ਉਸੇ ਵੇਲੇ ਉੱਥੇ ਗਿਆ ਤੇ ਉਸ ਤੋਂ ਇਸ ਤਰ੍ਹਾਂ ਕੁੜੀ ਦੇ ਗਲ ਤੋਂ ਫੜਨ ਦਾ ਕਾਰਨ ਪੁੱਛਿਆ ਤਾਂ ਸਬਜ਼ੀ ਵਾਲਾ ਕਹਿਣ ਲੱਗਾ ਕਿ ਇਸ ਨੇ ਮੇਰੀ ਸਬਜ਼ੀ ਚੋਰੀ ਕੀਤੀ ਹੈ। ਪਰ ਉਹ ਕੁੜੀ ਰੋ ਰੋ ਕੇ ਕਹਿ ਰਹੀ ਸੀ, ਮੈਂ ਸਬਜ਼ੀ ਚੋਰੀ ਨਹੀਂ ਕੀਤੀ। ਮੈਂ ਜਿਵੇਂ ਤਿਵੇਂ ਮਾਮਲਾ ਠੰਡਾ ਕੀਤਾ, ਪਰ ਉਹ ਕੁੜੀ ਰੋਂਦੇ ਹੋਏ ਉੱਥੋਂ ਚਲੀ ਗਈ। ਫਿਰ ਮੈਂ ਉਸ ਦਾ ਪਿੱਛਾ ਕੀਤਾ ਤੇ ਜੋ ਦੇਖਿਆ ਉਸ ਨਾਲ ਮੇਰੀ ਰੂਹ ਕੰਬ ਗਈ, ਕਿਉਂਕਿ ਉਹ ਕੁੜੀ ਫੇਰ ਮੇਰੇ ਸਾਹਮਣੇ ਸੀ, ਹੱਥ ਵਿੱਚ ਇੱਕ ਥੈਲਾ ਲੈ ਕੇ ਖੜ੍ਹੀ ਸੀ। ਮੈਂ ਖੁਦ ਗਾਹਕਾਂ ਦੀਆਂ ਪਲੇਟਾਂ ਵਿੱਚੋਂ ਬਚਿਆ ਹੋਇਆ ਖਾਣਾ ਚੁੱਕ ਕੇ ਉਸ ਦੇ ਥੈਲੇ ਵਿੱਚ ਪਾ ਰਿਹਾ ਸੀ। ਉਹ ਉਸ ਖਾਣੇ ਨੂੰ ਇਸ ਤਰ੍ਹਾਂ ਦੇਖ ਰਹੀ ਸੀ ਜਿਵੇਂ ਉਸ ਵਿੱਚ ਉਸ ਦੀ ਜਾਨ ਵਸੀ ਹੋਵੇ। ਮੈਂ ਕਦੇ ਇਹ ਜਾਣਨ ਦੀ ਕੋਸ਼ਿਸ਼ ਹੀ ਨਹੀਂ ਕੀਤੀ ਕਿ ਉਹ ਕਿੰਨਾਂ ਹਾਲਾਤਾਂ ਵਿੱਚੋਂ ਗੁਜ਼ਰ ਰਹੀ ਹੈ, ਨਾ ਹੀ ਇਹ ਜਾਣਨ ਦੀ ਕੋਸ਼ਿਸ਼ ਕੀਤੀ ਕਿ ਉਸ ਦੇ ਨਾਲ ਕੀ ਮੁਸੀਬਤ ਹੈ, ਪਰ ਮੈਂ ਉਸ ਦੀ ਥੋੜ੍ਹੀ ਬਹੁਤ ਮਦਦ ਜ਼ਰੂਰ ਕਰ ਦਿੰਦਾ ਸੀ। ਇਹ ਹੋਟਲ ਹੀ ਮੇਰਾ ਸਭ ਕੁਝ ਸੀ। ਇੱਥੇ ਪੰਜ ਛੇ ਕਰਮਚਾਰੀ ਕੰਮ ਕਰਦੇ ਸੀ। ਹੋਟਲ ਬਹੁਤਾ ਵੱਡਾ ਨਹੀਂ ਸੀ, ਪਰ ਆਸ-ਪਾਸ ਦੇ ਦਫ਼ਤਰਾਂ ਦੇ ਲੋਕ ਦੁਪਹਿਰ ਦੇ ਵਕਤ ਆ ਕੇ ਖਾਣਾ ਖਾਂਦੇ ਸੀ। ਉਹਨਾਂ ਦੇ ਖਾਣੇ ਵਿੱਚੋਂ ਜੋ ਕੁਝ ਬਚਦਾ ਮੈਂ ਉਸ ਕੁੜੀ ਨੂੰ ਦੇ ਦਿੰਦਾ ਤੇ ਫਿਰ ਉਹ ਚੁੱਪਚਾਪ ਉੱਥੋਂ ਚਲੀ ਜਾਂਦੀ। ਹੁਣ ਤਾਂ ਮੈਨੂੰ ਉਸ ਨੂੰ ਰੋਜ਼ ਦੇਖਣ ਦੀ ਆਦਤ ਜਿਹੀ ਹੋ ਗਈ ਸੀ, ਕਿਉਂਕਿ ਉਹ ਸਵੇਰ ਤੋਂ ਹੀ ਆ ਜਾਂਦੀ ਸੀ। ਉਹ ਅਕਸਰ ਮੇਰੇ ਹੋਟਲ ਦੀਆਂ ਪੌੜੀਆਂ 'ਤੇ ਆ ਕੇ ਬੈਠ ਜਾਂਦੀ ਤੇ ਦੁਪਹਿਰ ਦੇ ਵਕਤ ਜਦੋਂ ਗਾਹਕ ਹੋਟਲ ਵਿੱਚੋਂ ਜਾਂਦੇ ਤਾਂ ਉਹ ਖੁਦ ਬਖੁਦ ਅੰਦਰ ਆ ਜਾਂਦੀ। ਉਸ ਨੂੰ ਇਹ ਪਤਾ ਸੀ ਕਿ ਮੈਂ ਉਸ ਨਾਲ ਕੁਝ ਵੀ ਗਲਤ ਨਹੀਂ ਕਰਾਂਗਾ ਤੇ ਨਾ ਹੀ ਉਸ ਨੂੰ ਬੁਰਾ ਭਲਾ ਕਹਾਂਗਾ ਤੇ ਨਾ ਹੀ ਹੋਟਲ ਵਿੱਚੋਂ ਬਾਹਰ ਕੱਢਾਂਗਾ, ਬਲਕਿ ਮੈਂ ਖੁਦ ਹੀ ਚੁੱਪਚਾਪ ਉਸਦੇ ਥੈਲੇ ਵਿੱਚ ਖਾਣਾ ਪਾ ਕੇ ਦੇ ਦਿੰਦਾ ਸੀ। ਸ਼ਾਇਦ ਇਸੇ ਕਰਕੇ ਉਹ ਬਿਨਾਂ ਕਿਸੇ ਝਿਜਕ ਦੇ ਮੇਰੇ ਹੋਟਲ ਵਿੱਚ ਆ ਜਾਂਦੀ ਸੀ। ਅੱਜ ਵੀ ਮੈਂ ਲਗਭਗ ਸਾਰਾ ਬਚਿਆ ਹੋਇਆ ਖਾਣਾ ਉਸਦੇ ਥੈਲੇ ਵਿੱਚ ਪਾ ਦਿੱਤਾ ਸੀ।
ਉਸਨੇ ਇੱਕ ਸ਼ੁਕਰੀਆ ਭਰੀ ਨਜ਼ਰ ਨਾਲ ਮੇਰੇ ਵੱਲ ਦੇਖਿਆ ਤੇ ਬਿਨਾਂ ਕੁਝ ਕਹੇ ਚੁੱਪਚਾਪ ਉੱਥੋਂ ਚਲੀ ਗਈ। ਉਸ ਤੇਰਾਂ ਸਾਲ ਦੀ ਕੁੜੀ ਦੀਆਂ ਅੱਖਾਂ ਵਿੱਚ ਜੋ ਬੇਵੱਸੀ ਤੇ ਹੰਝੂ ਸੀ, ਉਸਨੇ ਮੈਨੂੰ ਅੰਦਰ ਤੱਕ ਝੰਜੋੜ ਕੇ ਰੱਖ ਦਿੱਤਾ। ਉਹ ਬਚਿਆ ਹੋਇਆ ਖਾਣਾ ਲੈ ਕੇ ਜਿੰਨੀ ਖੁਸ਼ ਸੀ, ਉਸ ਦੀਆਂ ਅੱਖਾਂ ਵਿੱਚ ਓਨੀ ਹੀ ਚਮਕ ਸੀ, ਜਿਵੇਂ ਮੈਂ ਉਸ 'ਤੇ ਕੋਈ ਬਹੁਤ ਵੱਡਾ ਅਹਿਸਾਨ ਕਰ ਦਿੱਤਾ ਹੋਵੇ, ਜਦੋਂ ਕਿ ਮੇਰਾ ਪਰਮਾਤਮਾ ਮੈਨੂੰ ਰੋਜ਼ ਤਾਜ਼ਾ ਤੇ ਬਿਹਤਰੀਨ ਖਾਣਾ ਖਵਾਉਂਦਾ ਹੈ ਤੇ ਮੈਂ ਫਿਰ ਵੀ ਕਦੇ ਉਸ 'ਤੇ ਉਸ ਦਾ ਧੰਨਵਾਦ ਨਹੀਂ ਕੀਤਾ। ਉਹ ਕੁੜੀ ਦੀਆਂ ਅੱਖਾਂ ਦੀ ਨਮੀ ਨੇ ਮੈਨੂੰ ਸ਼ਰਮਿੰਦਾ ਕਰ ਦਿੱਤਾ ਤੇ ਉਸ ਵਕਤ ਮੈਂ ਹੱਥ ਉਠਾ ਕੇ ਆਪਣੇ ਰੱਬ ਦਾ ਧੰਨਵਾਦ ਕਰਨਾ ਸ਼ੁਰੂ ਕੀਤਾ। ਉਸ ਤੇਰਾਂ ਸਾਲ ਦੀ ਬੱਚੀ ਨੇ ਮੈਨੂੰ ਆਪਣੇ ਪਰਮਾਤਮਾ ਦਾ ਸੱਚਾ ਅਹਿਸਾਨ ਮੰਨਣ ਵਾਲਾ ਇਨਸਾਨ ਬਣਾ ਦਿੱਤਾ। ਉਸ ਦਿਨ ਦੇ ਬਾਅਦ ਤਾਂ ਮੈਂ ਉਸ ਦਾ ਹੋਰ ਵੀ ਇੰਤਜ਼ਾਰ ਕਰਨ ਲੱਗਿਆ, ਕਿਉਂਕਿ ਅਹਿਸਾਨ ਰੱਖਣ ਦੀ ਆਦਤ ਮੈਂ ਉਸ ਤੋਂ ਹੀ ਸਿੱਖੀ ਸੀ ਤੇ ਇੱਥੇ ਤੱਕ ਮੇਰਾ ਮੰਨਣਾ ਹੈ ਕਿ ਮੇਰੇ ਹੋਟਲ ਦੀ ਤਰੱਕੀ ਵੀ ਸ਼ਾਇਦ ਉਸ ਕੁੜੀ ਦੇ ਆਉਣ ਦੇ ਬਾਅਦ ਹੀ ਹੋਣੀ ਸ਼ੁਰੂ ਹੋਈ ਸੀ। ਪਹਿਲਾਂ ਮੇਰਾ ਹੋਟਲ ਬਹੁਤ ਘੱਟ ਚੱਲਦਾ ਸੀ ਤੇ ਮੈਨੂੰ ਬਹੁਤ ਨੁਕਸਾਨ ਉਠਾਉਣਾ ਪੈਂਦਾ ਸੀ, ਪਰ ਜਦੋਂ ਤੋਂ ਉਹ ਕੁੜੀ ਮੇਰੇ ਹੋਟਲ ਵਿੱਚ ਆਉਣ ਲੱਗੀ, ਉਦੋਂ ਤੋਂ ਕਾਰੋਬਾਰ ਵਿੱਚ ਅਚਾਨਕ ਤੇਜ਼ੀ ਆ ਗਈ। ਮੈਨੂੰ ਬੱਚੀ ਨਾਲ ਇੱਕ ਖਾਸ ਜਿਹਾ ਲਗਾਵ ਹੋ ਗਿਆ। ਮੈਂ ਆਪਣੇ ਵੇਟਰਾਂ ਨੂੰ ਵੀ ਕਹਿ ਦਿੱਤਾ ਸੀ ਕਿ ਜੇ ਕਦੇ ਮੈਂ ਹੋਟਲ ਵਿੱਚ ਨਾ ਵੀ ਹੋਵਾਂ ਤਾਂ ਵੀ ਉਸ ਕੁੜੀ ਨੂੰ ਖਾਲੀ ਹੱਥ ਨਾ ਜਾਣ ਦੇਣਾ। ਫਿਰ ਵਕਤ ਇਸ ਤਰ੍ਹਾਂ ਹੀ ਗੁਜ਼ਰਦਾ ਰਿਹਾ। ਉਹ ਰੋਜ਼ਾਨਾ ਦੀ ਤਰ੍ਹਾਂ ਮੇਰੇ ਹੋਟਲ 'ਤੇ ਆਉਂਦੀ ਤੇ ਮੈਂ ਬਿਨਾਂ ਕੋਈ ਸਵਾਲ ਜਵਾਬ ਕੀਤੇ ਉਸ ਦੇ ਲਿਫਾਫੇ ਵਿੱਚ ਖਾਣਾ ਪਾ ਦਿੰਦਾ। ਪਰ ਫਿਰ ਕਰੋਨਾ ਦਾ ਦੌਰ ਆਇਆ, ਲਾਕਡਾਊਨ ਸ਼ੁਰੂ ਹੋ ਗਿਆ, ਹਾਲਾਤ ਵਿਗੜਨ ਲੱਗੇ ਤੇ ਮੇਰਾ ਹੋਟਲ ਵੀ ਬਿਲਕੁਲ ਠੱਪ ਹੋ ਗਿਆ। ਦਰਅਸਲ ਮੇਰਾ ਹੋਟਲ ਆਸ-ਪਾਸ ਦੇ ਦਫ਼ਤਰਾਂ ਦੇ ਵਿੱਚ ਕੰਮ ਕਰਨ ਵਾਲੇ ਬੰਦਿਆਂ ਦੇ ਭਰੋਸੇ ਹੀ ਚੱਲਦਾ ਸੀ। ਲਾਕਡਾਊਨ ਦੀ ਵਜ੍ਹਾ ਕਰਕੇ ਸਾਰੇ ਲੋਕ ਆਪਣੇ ਆਪਣੇ ਘਰਾਂ ਵਿੱਚ ਬੈਠ ਕੇ ਕੰਮ ਕਰਨ ਲੱਗੇ। ਦਫ਼ਤਰ ਬੰਦ ਹੋ ਗਏ, ਲੋਕ ਬਿਨਾਂ ਜ਼ਰੂਰਤ ਦੇ ਘਰੋਂ ਬਾਹਰ ਨਹੀਂ ਨਿਕਲਦੇ ਸੀ ਤੇ ਹੋਟਲ ਦਾ ਖਾਣਾ ਲੈਣਾ ਵੀ ਬੰਦ ਕਰ ਦਿੱਤਾ ਗਿਆ ਸੀ। ਮੇਰੇ ਹਾਲਾਤ ਬਹੁਤ ਬੁਰੇ ਹੋ ਗਏ ਸੀ ਤੇ ਉਹ ਕੁੜੀ ਜੋ ਹਮੇਸ਼ਾ ਹੋਟਲ ਦੇ ਬਾਹਰ ਬੈਠਦੀ ਸੀ, ਉਹ ਵੀ ਬਹੁਤ ਪਰੇਸ਼ਾਨ ਰਹਿਣ ਲੱਗੀ, ਕਿਉਂਕਿ ਹੁਣ ਮੈਂ ਪਹਿਲਾਂ ਦੀ ਤਰ੍ਹਾਂ ਉਸ ਨੂੰ ਖਾਣਾ ਨਹੀਂ ਦੇ ਪਾ ਰਿਹਾ ਸੀ। ਫਿਰ ਇੱਕ ਦਿਨ ਇਹੋ ਜਿਹਾ ਵੀ ਆਇਆ ਜਦੋਂ ਉਹ ਕੁੜੀ ਆਪਣੇ ਲਿਫਾਫੇ ਦੇ ਨਾਲ ਹੋਟਲ ਵਿੱਚ ਆਈ, ਪਰ ਮੇਰੇ ਕੋਲ ਉਸ ਨੂੰ ਦੇਣ ਲਈ ਕੁਝ ਵੀ ਨਹੀਂ ਸੀ। ਉਸ ਦਿਨ ਤਾਂ ਮੈਂ ਖਾਣਾ ਬਣਾਇਆ ਹੀ ਨਹੀਂ ਸੀ, ਕਿਉਂਕਿ ਸਵੇਰ ਤੋਂ ਇੱਕ ਵੀ ਗਾਹਕ ਨਹੀਂ ਆਇਆ ਸੀ। ਮੈਨੂੰ ਪਤਾ ਚੱਲਿਆ ਸੀ ਕਿ ਆਸ-ਪਾਸ ਦੇ ਸਾਰੇ ਦਫ਼ਤਰਾਂ ਵਿੱਚ ਦੋ ਹਫ਼ਤਿਆਂ ਦੇ ਲਈ ਬਿਲਕੁਲ ਬੰਦ ਕਰ ਦਿੱਤੇ ਗਏ ਨੇ ਤੇ ਮੈਂ ਹੋਰ ਨੁਕਸਾਨ ਨਹੀਂ ਝੱਲ ਸਕਦਾ ਸੀ।
ਇਹਨਾਂ ਹਾਲਾਤਾਂ ਦੀ ਵਜ੍ਹਾ ਕਰਕੇ ਮੈਂ ਮਾਨਸਿਕ ਰੂਪ ਤੋਂ ਇੰਨਾ ਪਰੇਸ਼ਾਨ ਹੋ ਗਿਆ ਸੀ ਕਿ ਸਮਝ ਨਹੀਂ ਆ ਰਿਹਾ ਸੀ ਕਿ ਕੀ ਕਰਾਂ। ਕੋਈ ਨਹੀਂ ਜਾਣਦਾ ਸੀ ਕਿ ਇਹ ਲਾਕਡਾਊਨ ਕਿੰਨੇ ਸਮੇਂ ਦਾ ਹੋਏਗਾ ਜਾਂ ਹੋਰ ਨਿਯਮ ਕਦੋਂ ਤੱਕ ਲਾਗੂ ਰਹੇਗਾ। ਇਸ ਲਈ ਮੈਂ ਉਸ ਕੁੜੀ ਤੋਂ ਮਾਫੀ ਮੰਗ ਲਈ। ਉਹ ਮਾਸੂਮ ਜਿਹੀਆਂ ਅੱਖਾਂ ਨਾਲ ਮੈਨੂੰ ਦੇਖਦੀ ਰਹੀ। ਬਿਨਾਂ ਕੁਝ ਕਹੇ ਮੇਰੇ ਹੋਟਲ ਤੋਂ ਬਾਹਰ ਚਲੀ ਗਈ। ਮੇਰੇ ਕੋਲ ਇੰਨਾ ਸਮਾਂ ਨਹੀਂ ਸੀ ਕਿ ਮੈਂ ਉਸ ਦੇ ਬਾਰੇ ਹੋਰ ਸੋਚਦਾ। ਉਸ ਵਕਤ ਮੈਨੂੰ ਆਪਣੇ ਕਰਮਚਾਰੀਆਂ ਦੀ ਵੀ ਚਿੰਤਾ ਹੋਈ, ਕਿਉਂਕਿ ਹੋਟਲ ਬੰਦ ਹੋਣ ਕਰਕੇ ਉਹ ਵੀ ਬਹੁਤ ਪਰੇਸ਼ਾਨ ਸੀ। ਮੈਂ ਆਪਣੀ ਜੇਬ ਵਿੱਚ ਪਏ ਪੈਸਿਆਂ ਵਿੱਚੋਂ ਸਾਰੇ ਕਰਮਚਾਰੀਆਂ ਨੂੰ ਕੁਝ ਪੈਸੇ ਦਿੱਤੇ ਤੇ ਉਹਨਾਂ ਨੂੰ ਕਿਹਾ ਕਿ ਮੈਂ ਹੁਣ ਦੋ ਹਫ਼ਤਿਆਂ ਤੱਕ ਹੋਟਲ ਨਹੀਂ ਖੋਲ੍ਹਾਂਗਾ। ਚਿੰਤਾ ਦੀ ਇਸ ਘੜੀ ਨੇ ਸਾਰਿਆਂ ਦੇ ਚਿਹਰੇ ਤੇ ਪਰੇਸ਼ਾਨੀ ਖੜ੍ਹੀ ਕਰ ਦਿੱਤੀ। ਹਰ ਕੋਈ ਆਪਣੀ ਫਿਕਰ ਵਿੱਚ ਡੁੱਬਿਆ ਹੋਇਆ ਸੀ। ਮੈਨੂੰ ਵੀ ਆਪਣੇ ਕਾਰੋਬਾਰ ਦੀ ਬਹੁਤ ਚਿੰਤਾ ਸੀ। ਮੈਂ ਦੋ ਹਫ਼ਤਿਆਂ ਦੇ ਲਈ ਹੋਟਲ ਨੂੰ ਬਿਲਕੁਲ ਬੰਦ ਕਰਨ ਦਾ ਫੈਸਲਾ ਕੀਤਾ ਤੇ ਫਿਰ ਹਰ ਚੀਜ਼ ਨੂੰ ਲੌਕ ਕਰਕੇ ਜਦੋਂ ਹੋਟਲ ਤੋਂ ਬਾਹਰ ਨਿਕਲਿਆ ਤਾਂ ਮੇਰੀਆਂ ਅੱਖਾਂ ਖੁਦ ਬ ਖੁਦ ਭਰ ਆਈਆਂ। ਕੌਣ ਜਾਣਦਾ ਸੀ ਕਿ ਅੱਗੇ ਕੀ ਹੋਣ ਵਾਲਾ ਹੈ। ਮੈਂ ਇੱਕ ਵਾਰ ਆਪਣੇ ਬੰਦ ਹੋਟਲ ਵੱਲ ਦੇਖਿਆ ਤੇ ਫਿਰ ਰੱਬ ਅੱਗੇ ਅਰਦਾਸ ਕੀਤੀ ਕਿ ਸਭ ਕੁਝ ਜਲਦ ਠੀਕ ਹੋ ਜਾਏ। ਇਸ ਤੋਂ ਪਹਿਲਾਂ ਕਿ ਮੈਂ ਘਰ ਵੱਲ ਜਾਂਦਾ, ਇੱਕ ਅਜੀਬ ਜਿਹਾ ਸ਼ੋਰ ਸੁਣਾਈ ਦਿੱਤਾ। ਲੋਕਾਂ ਦੀ ਭੀੜ ਇਕੱਠੀ ਹੋਈ ਹੋਈ ਸੀ ਤੇ ਸ਼ੋਰ ਸ਼ਰਾਬਾ ਹੋ ਰਿਹਾ ਸੀ। ਮੈਂ ਆਪਣੇ ਆਪ ਹੀ ਉਸ ਪਾਸੇ ਜਾਣ ਲੱਗਿਆ ਤੇ ਜਾ ਕੇ ਦੇਖਿਆ ਤਾਂ ਇੱਕ ਸਬਜ਼ੀ ਵਾਲਾ ਬਹੁਤ ਉੱਚੀ ਉੱਚੀ ਰੌਲਾ ਪਾ ਰਿਹਾ ਸੀ। ਜਦੋਂ ਮੈਂ ਭੀੜ ਪਾਸੇ ਕਰਕੇ ਅੱਗੇ ਦੇਖਿਆ ਤਾਂ ਮੇਰੇ ਹੋਸ਼ ਉੱਡ ਗਏ। ਉਹ ਸਬਜ਼ੀ ਵਾਲਾ ਉਸ ਕੁੜੀ ਦੇ ਗਲ ਨੂੰ ਫੜ ਕੇ ਖੜ੍ਹਾ ਹੋਇਆ ਸੀ ਤੇ ਉਸ ਦਾ ਦੁਪੱਟਾ ਹੇਠਾਂ ਡਿੱਗਿਆ ਹੋਇਆ ਸੀ। ਉਹ ਰੋ ਰਹੀ ਸੀ ਤੇ ਸਬਜ਼ੀ ਵਾਲਾ ਉਸ ਦੇ ਨਾਲ ਬਹੁਤ ਬਦਤਮੀਜ਼ੀ ਨਾਲ ਪੇਸ਼ ਆ ਰਿਹਾ ਸੀ। ਇਹ ਦੇਖ ਕੇ ਮੇਰਾ ਦਿਲ ਬਹੁਤ ਦੁਖੀ ਹੋਇਆ। ਮੈਂ ਜਾਣਦਾ ਸੀ ਕਿ ਅੱਜ ਮੈਂ ਉਸ ਕੁੜੀ ਨੂੰ ਖਾਣੇ ਦੇ ਲਈ ਕੁਝ ਨਹੀਂ ਦਿੱਤਾ ਸੀ। ਸ਼ਾਇਦ ਉਹ ਸਬਜ਼ੀ ਵਾਲੇ ਤੋਂ ਕੁਝ ਮੰਗਣ ਆਈ ਸੀ। ਮੈਂ ਅੱਗੇ ਹੋ ਕੇ ਸਬਜ਼ੀ ਵਾਲੇ ਨੂੰ ਕਿਹਾ, ਇਹ ਕੀ ਤਰੀਕਾ ਹੈ? ਇੱਕ ਜਵਾਨ ਕੁੜੀ ਦੇ ਗਿਰੇਵਾਨ ਨੂੰ ਫੜ ਕੇ ਫੜਨ ਦੀ ਕੀ ਜ਼ਰੂਰਤ ਹੈ? ਉਹ ਸਬਜ਼ੀ ਵਾਲਾ ਕਹਿਣ ਲੱਗਾ, ਸਾਹਿਬ, ਇਹ ਚੋਰ ਹੈ। ਇਹੋ ਜਿਹੀਆਂ ਕੁੜੀਆਂ ਦੇ ਨਾਲ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਹੈ ਤਾਂ ਕਿ ਇਹ ਦੁਬਾਰਾ ਚੋਰੀ ਕਰਨ ਦੀ ਹਿੰਮਤ ਨਾ ਕਰ ਸਕਣ। ਸਬਜ਼ੀ ਵਾਲੇ ਦੀ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਿਆ, ਕਿਉਂਕਿ ਮੈਂ ਉਸ ਕੁੜੀ ਨੂੰ ਕਦੇ ਗਲਤ ਹਰਕਤ ਵਿੱਚ ਕਰਦੇ ਨਹੀਂ ਦੇਖਿਆ ਸੀ।
ਮੈਂ ਉਸ ਤੋਂ ਪੁੱਛਿਆ, ਕੀ ਮਾਮਲਾ ਹੈ ਬੇਟਾ? ਤਾਂ ਉਹ ਰੋਂਦੇ ਹੋਏ ਕਹਿੰਦੀ, ਮੈਂ ਇਸ ਤੋਂ ਥੋੜ੍ਹੀ ਸਬਜ਼ੀ ਮੰਗੀ ਸੀ, ਇਹਨਾਂ ਨੇ ਮੈਨੂੰ ਸਬਜ਼ੀ ਦੇ ਦਿੱਤੀ ਤੇ ਬਦਲੇ ਵਿੱਚ ਮੈਂ ਪੈਸੇ ਵੀ ਦਿੱਤੇ, ਪਰ ਹੁਣ ਇਹ ਮੈਨੂੰ ਚੋਰ ਕਹਿ ਰਿਹਾ ਹੈ। ਮੈਨੂੰ ਸਮਝ ਨਹੀਂ ਆ ਰਿਹਾ ਕਿਉਂ ਕਹਿ ਰਿਹਾ ਹੈ। ਸਬਜ਼ੀ ਵਾਲਾ ਕਹਿੰਦਾ, ਇਸ ਨੇ ਬਹੁਤ ਸਾਰੀ ਸਬਜ਼ੀ ਲਈ ਤੇ ਸਿਰਫ ਦਸ ਰੁਪਏ ਹੀ ਦਿੱਤੇ। ਹੁਣ ਤੁਸੀਂ ਹੀ ਦੱਸੋ, ਦਸ ਰੁਪਏ ਵਿੱਚ ਲਿਫਾਫਾ ਭਰ ਕੇ ਸਬਜ਼ੀ ਆਉਂਦੀ ਹੈ? ਮੈਂ ਉਸ ਨੂੰ ਰੋਕਣਾ ਚਾਹਿਆ ਤੇ ਸਬਜ਼ੀ ਵਾਪਸ ਲੈਣ ਦੀ ਕੋਸ਼ਿਸ਼ ਕੀਤੀ ਤਾਂ ਇਹ ਭੱਜਣ ਲੱਗ ਗਈ। ਇਸ ਲਈ ਮੈਂ ਇਸ ਨੂੰ ਫੜ ਲਿਆ। ਅੱਜ ਇਸ ਨੂੰ ਇਹੋ ਜਿਹਾ ਸਬਕ ਸਿਖਾਵਾਂਗਾ ਕਿ ਦੁਬਾਰਾ ਕਿਸੇ ਨੂੰ ਬੇਵਕੂਫ ਬਣਾ ਨਾ ਸਕੇ। ਉਹ ਕੁੜੀ ਸ਼ਰਮ ਨਾਲ ਸਿਰ ਝੁਕਾ ਕੇ ਖੜ੍ਹੀ ਸੀ, ਅੱਖਾਂ ਵਿੱਚ ਹੰਝੂ ਵਹਿ ਰਹੇ ਸੀ। ਮੈਂ ਜ਼ਮੀਨ ਤੇ ਪਿਆ ਉਸ ਦਾ ਦੁਪੱਟਾ ਚੁੱਕਿਆ ਤੇ ਉਸ ਦੇ ਉੱਤੇ ਦੇ ਦਿੱਤਾ। ਸਬਜ਼ੀ ਵਾਲੇ ਨੂੰ ਕਿਹਾ, ਇਸ ਨੂੰ ਜਾਣ ਦੇ, ਇਸ ਦੇ ਪੈਸੇ ਮੈਂ ਦੇ ਦਿਆਂਗਾ। ਕੁੜੀ ਨੇ ਮੈਨੂੰ ਅਹਿਸਾਨ ਭਰੀਆਂ ਨਜ਼ਰਾਂ ਨਾਲ ਦੇਖਿਆ ਤੇ ਫਿਰ ਚੁੱਪਚਾਪ ਆਪਣੇ ਰਸਤੇ ਚਲੀ ਗਈ। ਮੈਂ ਸਬਜ਼ੀ ਵਾਲੇ ਨੂੰ ਪੈਸੇ ਦਿੱਤੇ ਤਾਂ ਉੱਥੇ ਇਕੱਠੀ ਭੀੜ ਵੀ ਹੌਲੀ-ਹੌਲੀ ਹਟ ਗਈ। ਮੈਂ ਹੈਰਾਨ ਸੀ ਕਿ ਇੰਨੀ ਜ਼ਿਆਦਾ ਭੀੜ ਵਿੱਚੋਂ ਕਿਸੇ ਨੇ ਵੀ ਉਸ ਕੁੜੀ ਦੀ ਤਰਫਦਾਰੀ ਕਿਉਂ ਨਹੀਂ ਕੀਤੀ? ਕਿਉਂ ਕਿਸੇ ਨੇ ਇਹ ਨਹੀਂ ਕਿਹਾ ਕਿ ਦੇਖਿਆ ਕਿ ਆਦਮ ਇੱਕ ਆਦਮੀ ਇੱਕ ਕੁੜੀ ਦੇ ਗਲ ਨੂੰ ਹੱਥ ਪਾ ਕੇ ਖੜ੍ਹਾ ਸੀ। ਉਹ ਕੁੜੀ ਲੋਕਾਂ ਦੀ ਭੀੜ ਵਿੱਚ ਬਿਲਕੁਲ ਇਕੱਲੀ ਤੇ ਬੇਵੱਸ ਖੜ੍ਹੀ ਸੀ। ਸਬਜ਼ੀ ਵਾਲੇ ਨੂੰ ਮੈਂ ਪੈਸੇ ਦਿੱਤੇ, ਉਹ ਚੁੱਪਚਾਪ ਉੱਥੋਂ ਚਲਾ ਗਿਆ ਤੇ ਮੈਂ ਜਦੋਂ ਘਰ ਜਾਣ ਵਾਲਾ ਹੀ ਸੀ ਨਾ, ਨਾ ਜਾਣੇ ਕਿਉਂ ਉਸ ਕੁੜੀ ਦੇ ਪਿੱਛੇ ਪਿੱਛੇ ਚੱਲ ਪਿਆ। ਮੈਂ ਸੋਚ ਰਿਹਾ ਸੀ, ਲਾਕਡਾਊਨ ਵਿੱਚ ਸਾਡੇ ਵਰਗੇ ਪੜ੍ਹੇ ਲਿਖੇ ਲੋਕਾਂ ਦੀ ਹਾਲਤ ਜਦੋਂ ਇੰਨੀ ਖਰਾਬ ਹੋ ਚੁੱਕੀ ਹੈ ਤਾਂ ਫਿਰ ਉਹ ਬੱਚੀ ਤਾਂ ਪਹਿਲਾਂ ਹੀ ਕਿਸੇ ਬੁਰੇ ਹਾਲਾਤ ਵਿੱਚ ਸੀ, ਪਤਾ ਨਹੀਂ ਕਿੱਥੇ ਰਹਿੰਦੀ ਸੀ, ਉਸ ਦਾ ਕੀ ਹਾਲ ਸੀ। ਬਸ ਦਿਲ ਨੇ ਚਾਹਿਆ ਕਿ ਉਸ ਦਾ ਪਤਾ ਕਰਾਂ, ਇਸ ਲਈ ਉਸ ਦੇ ਪਿੱਛੇ ਚੱਲ ਪਿਆ। ਉਸ ਕਲੋਨੀ ਦੇ ਪਿੱਛੇ ਇੱਕ ਝੁੱਗੀ ਵਸੀ ਹੋਈ ਸੀ। ਉਹ ਬੱਚੀ ਜਲਦੀ ਨਾਲ ਉਸ ਬਸਤੀ ਵਿੱਚ ਦਾਖਲ ਹੋਈ ਤੇ ਇੱਕ ਛੋਟੀ ਜਿਹੀ ਝੌਂਪੜੀ ਵਿੱਚ ਵੜ ਗਈ। ਮੈਂ ਕੁਝ ਦੇਰ ਤੱਕ ਬਾਹਰ ਖੜ੍ਹਾ ਰਿਹਾ, ਫਿਰ ਕਿਸੇ ਸੋਚ ਦੇ ਤਹਿਤ ਝੌਂਪੜੀ ਦਾ ਪਰਦਾ ਪਾਸੇ ਕੀਤਾ ਤੇ ਅੰਦਰ ਦਾ ਦ੍ਰਿਸ਼ ਦੇਖ ਕੇ ਮੇਰੇ ਹੋਸ਼ ਉੱਡ ਗਏ। ਮੰਜੇ ਤੇ ਇੱਕ ਬਜ਼ੁਰਗ ਆਦਮੀ ਲੇਟਿਆ ਹੋਇਆ ਸੀ ਤੇ ਉਹ ਬੱਚੀ ਜਲਦੀ-ਜਲਦੀ ਉਸ ਸਬਜ਼ੀ ਵਿੱਚੋਂ ਕੁਝ ਸਬਜ਼ੀ ਬਣਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਝੌਂਪੜੀ ਦੇ ਅੰਦਰ ਬਸ ਉਹੀ ਦੋ ਜਾਣੇ ਸੀ, ਪਰ ਉਹ ਕੁੜੀ ਬਹੁਤ ਸਾਰਾ ਖਾਣਾ ਤਿਆਰ ਕਰ ਰਹੀ ਸੀ ਤੇ ਮੇਰੇ ਤੋਂ ਵੀ ਉਹ ਹਮੇਸ਼ਾ ਜ਼ਿਆਦਾ ਖਾਣਾ ਲੈ ਕੇ ਹੀ ਆਉਂਦੀ ਸੀ। ਦੋ ਜਾਣਿਆਂ ਦੇ ਹਿਸਾਬ ਨਾਲ ਉਹ ਖਾਣਾ ਬਹੁਤ ਜ਼ਿਆਦਾ ਸੀ। ਮੈਂ ਹੌਲੀ ਜਿਹੇ ਉਸ ਨੂੰ ਆਵਾਜ਼ ਦਿੱਤੀ ਤਾਂ ਉਹ ਇੱਕਦਮ ਹੈਰਾਨ ਹੋ ਗਈ ਤੇ ਮੈਨੂੰ ਦੇਖ ਕੇ ਡਰ ਗਈ। ਉਹ ਕਹਿਣ ਲੱਗੀ, ਸਾਹਿਬ, ਮੈਂ ਚੋਰੀ ਨਹੀਂ ਕੀਤੀ ਸੀ। ਉਸ ਸਬਜ਼ੀ ਵਾਲੇ ਨੂੰ ਮੈਂ ਦਸ ਰੁਪਏ ਦਿੱਤੇ ਸੀ ਕਿਉਂਕਿ ਮੇਰੇ ਕੋਲ ਬਸ ਓਨੇ ਹੀ ਪੈਸੇ ਸੀ।
ਮੈਂ ਹੱਸ ਪਿਆ ਤੇ ਮੈਂ ਕਿਹਾ, ਮੈਂ ਅੰਦਰ ਆਉਣਾ ਚਾਹੁੰਦਾ ਹਾਂ। ਉਸਨੇ ਮੈਨੂੰ ਅੰਦਰ ਬੁਲਾ ਲਿਆ। ਮੈਂ ਉਸ ਬਜ਼ੁਰਗ ਆਦਮੀ ਦੇ ਕੋਲ ਜਾ ਕੇ ਬੈਠ ਗਿਆ ਤਾਂ ਉਹ ਦੱਸਣ ਲੱਗਿਆ ਕਿ ਇਹ ਦੱਸਣ ਲੱਗੀ ਕਿ ਇਹ ਮੇਰਾ ਪਾਪਾ ਹੈ। ਪਹਿਲਾਂ ਇਹ ਨੌਕਰੀ ਕਰਕੇ ਘਰ ਚਲਾਉਂਦਾ ਸੀ, ਪਰ ਇੱਕ ਐਕਸੀਡੈਂਟ ਵਿੱਚ ਇਸ ਦੀ ਰੀੜ੍ਹ ਦੀ ਹੱਡੀ ਤੇ ਚੋਟ ਲੱਗ ਗਈ। ਇਹ ਹੁਣ ਮੰਜੇ ਤੋਂ ਉੱਠ ਨਹੀਂ ਸਕਦਾ ਤੇ ਇਸੇ ਵਜ੍ਹਾ ਕਰਕੇ ਮੈਂ ਕੋਈ ਵੀ ਕੰਮ ਨਹੀਂ ਕਰ ਸਕਦੀ, ਕਿਉਂਕਿ ਮੈਂ ਇਹਨਾਂ ਨੂੰ ਇਕੱਲਾ ਛੱਡ ਕੇ ਬਹੁਤ ਜ਼ਿਆਦਾ ਦੇਰ ਤੱਕ ਘਰੋਂ ਬਾਹਰ ਵੀ ਨਹੀਂ ਰਹਿ ਸਕਦੀ। ਮੈਂ ਝੌਂਪੜੀ ਤੇ ਇੱਕ ਨਜ਼ਰ ਮਾਰੀ, ਜਿੱਥੇ ਜ਼ਿੰਦਗੀ ਦੀ ਜ਼ਰੂਰਤ ਦਾ ਸਮਾਨ ਤੱਕ ਨਹੀਂ ਸੀ। ਫਿਰ ਮੈਂ ਉਸ ਕੁੜੀ ਤੋਂ ਪੁੱਛਿਆ, ਤੂੰ ਇੰਨਾ ਸਾਰਾ ਖਾਣਾ ਕਿਉਂ ਬਣਾ ਰਹੀ ਹੈ? ਤੇ ਜੋ ਗੱਲ ਉਸਨੇ ਦੱਸੀ, ਉਹ ਸੁਣ ਕੇ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੈਂ ਹੈਰਾਨੀ ਨਾਲ ਉਸ ਤੇਰਾਂ ਸਾਲ ਦੀ ਕੁੜੀ ਨੂੰ ਦੇਖਦਾ ਰਹਿ ਗਿਆ, ਜੋ ਉਮਰ ਵਿੱਚ ਤਾਂ ਮੇਰੇ ਤੋਂ ਬਹੁਤ ਛੋਟੀ ਸੀ, ਪਰ ਸੋਚ ਤੇ ਹਿੰਮਤ ਵਿੱਚ ਸ਼ਾਇਦ ਮੇਰੇ ਤੋਂ ਕਿਤੇ ਵੱਡੀ ਸੀ, ਕਿਉਂਕਿ ਜੋ ਗੱਲ ਉਸਨੇ ਦੱਸੀ, ਉਸ ਨੂੰ ਸੋਚਣਾ ਵੀ ਕਿਸੇ ਆਮ ਇਨਸਾਨ ਦੇ ਲਈ ਮੁਮਕਿਨ ਨਹੀਂ ਸੀ। ਕਿੰਨੀ ਦੇਰ ਤੱਕ ਮੈਂ ਉਸ ਨੂੰ ਦੇਖਦਾ ਰਿਹਾ। ਫਿਰ ਮੈਂ ਉਸ ਨੂੰ ਵਾਅਦਾ ਕੀਤਾ ਕਿ ਮੈਂ ਉਸ ਦੀ ਪੂਰੀ ਮਦਦ ਕਰਾਂਗਾ ਤੇ ਉਸ ਦੇ ਨੇਕ ਕੰਮ ਵਿੱਚ ਮੈਂ ਉਸ ਦਾ ਸਾਥ ਦਿਆਂਗਾ। ਇਹ ਸੁਣ ਕੇ ਉਹ ਕੁੜੀ ਬਹੁਤ ਖੁਸ਼ ਹੋਈ। ਕੁਝ ਦੇਰ ਬਾਅਦ ਉਸ ਦੇ ਪਾਪਾ ਦੇ ਕੋਲ ਬੈਠਣ ਦੇ ਬਾਅਦ ਮੈਂ ਕੁਝ ਪੈਸੇ ਉਸ ਦੇ ਹੱਥ ਤੇ ਰੱਖੇ ਤੇ ਫਿਰ ਉੱਥੋਂ ਵਾਪਸ ਆ ਗਿਆ। ਮੈਂ ਭੁੱਲ ਗਿਆ ਸੀ ਕਿ ਮੇਰੇ ਆਪਣੇ ਹਾਲਾਤ ਕੀ ਨੇ, ਕਿਹੋ ਜਿਹੀਆਂ ਮੁਸ਼ਕਲਾਂ ਵਿੱਚ ਮੈਂ ਘਿਰਿਆ ਹੋਇਆ ਹਾਂ। ਬਸ ਇੱਕ ਹੀ ਗੱਲ ਯਾਦ ਆ ਰਹੀ ਸੀ, ਉਹ ਕੁੜੀ ਤੇ ਉਸ ਦਾ ਹੌਸਲਾ। ਜੇ ਇੱਕ ਝੌਂਪੜੀ ਵਿੱਚ ਰਹਿਣ ਵਾਲੀ ਸਧਾਰਨ ਜਿਹੀ ਬੱਚੀ ਇੰਨਾ ਵੱਡਾ ਦਿਲ ਤੇ ਹਿੰਮਤ ਰੱਖ ਸਕਦੀ ਹੈ, ਤਾਂ ਫਿਰ ਮੈਂ ਕਿਉਂ ਨਹੀਂ? ਇਹ ਸੋਚ ਮੈਨੂੰ ਇੱਕ ਨਵੇਂ ਰਸਤੇ ਤੇ ਲੈ ਆਈ। ਮੈਂ ਉਸੇ ਵਕਤ ਆਪਣੇ ਵੇਟਰਾਂ ਨੂੰ ਦੁਬਾਰਾ ਫੋਨ ਕੀਤਾ ਤੇ ਸਟਾਫ ਨੂੰ ਹੋਟਲ ਖੋਲ੍ਹਣ ਦਾ ਹੁਕਮ ਦੇ ਦਿੱਤਾ। ਅਗਲੇ ਹੀ ਦਿਨ ਸਵੇਰ ਸਵੇਰੇ ਮੈਂ ਹੋਟਲ ਖੋਲ੍ਹ ਦਿੱਤਾ। ਮੇਰਾ ਸਾਰਾ ਸਟਾਫ ਜਲਦੀ-ਜਲਦੀ ਕੰਮ ਤੇ ਲੱਗ ਗਿਆ। ਸਾਰੇ ਹੈਰਾਨ ਸੀ ਕਿ ਮੈਂ ਹੋਟਲ ਕਿਉਂ ਖੋਲ੍ਹਿਆ, ਕਿਉਂਕਿ ਗਾਹਕ ਤਾਂ ਆਉਣ ਵਾਲੇ ਨਹੀਂ ਸੀ। ਪਰ ਜਿਵੇਂ ਹੀ ਖਾਣਾ ਤਿਆਰ ਹੋ ਗਿਆ, ਮੈਂ ਬਹੁਤ ਘੱਟ ਪੈਸਿਆਂ ਤੇ ਖਾਣਾ ਦੇਣ ਦਾ ਬੋਰਡ ਲਗਾ ਦਿੱਤਾ ਤੇ ਵੇਟਰਾਂ ਦੇ ਜ਼ਰੀਏ ਆਸ-ਪਾਸ ਦੇ ਗਰੀਬ ਲੋਕਾਂ ਵਿੱਚ ਵੀ ਐਲਾਨ ਕਰਵਾ ਦਿੱਤਾ ਕਿ ਜੋ ਕੋਈ ਬਹੁਤ ਘੱਟ ਕੀਮਤ ਤੇ ਖਾਣਾ ਖਰੀਦਣਾ ਚਾਹੁੰਦਾ ਹੈ, ਉਹ ਸਾਡੇ ਹੋਟਲ ਤੋਂ ਲੈ ਸਕਦਾ ਹੈ। ਹੌਲੀ-ਹੌਲੀ ਲੋਕ ਆਉਣ ਲੱਗੇ। ਅਸੀਂ ਸੋਸ਼ਲ ਡਿਸਟੈਂਸਿੰਗ ਦਾ ਪੂਰਾ ਧਿਆਨ ਰੱਖਿਆ ਤੇ ਲੋਕਾਂ ਨੂੰ ਬਹੁਤ ਹੀ ਘੱਟ ਪੈਸਿਆਂ ਤੇ ਖਾਣਾ ਦੇਣਾ ਸ਼ੁਰੂ ਕਰ ਦਿੱਤਾ। ਹਰ ਇੱਕ ਪਲੇਟ ਤੇ ਮੈਨੂੰ ਸਿਰਫ ਪੰਜ ਰੁਪਏ ਦਾ ਮੁਨਾਫਾ ਹੋ ਰਿਹਾ ਸੀ।
ਪਰ ਉਸ ਸਮੇਂ ਮੇਰਾ ਮਕਸਦ ਮੁਨਾਫਾ ਕਮਾਉਣਾ ਨਹੀਂ ਸੀ, ਬਲਕਿ ਲੋਕਾਂ ਦੀ ਮਦਦ ਕਰਨਾ ਸੀ। ਹੱਥ ਤੇ ਹੱਥ ਰੱਖ ਕੇ ਘਰ ਬੈਠਣ ਨਾਲ ਕੁਝ ਵੀ ਹਾਸਲ ਹੋਣ ਵਾਲਾ ਨਹੀਂ ਸੀ। ਇਹ ਉਹ ਸਮਾਂ ਸੀ ਜਦੋਂ ਸਾਰਿਆਂ ਨੂੰ ਅੱਗੇ ਹੋ ਕੇ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਸੀ। ਇਹ ਸੋਚ ਮੈਨੂੰ ਉਸ ਤੇਰਾਂ ਸਾਲ ਦੀ ਕੁੜੀ ਸੀਮਾ ਤੋਂ ਮਿਲੀ ਸੀ, ਜਿਸ ਦੀ ਝੌਂਪੜੀ ਵਿੱਚ ਜਾ ਕੇ ਮੈਂ ਕੁਝ ਇਹੋ ਜਿਹਾ ਦੇਖਿਆ ਤੇ ਸੁਣਿਆ ਸੀ, ਜਿਸ ਨੇ ਮੇਰੀ ਸੋਚ ਨੂੰ ਪੂਰੀ ਤਰ੍ਹਾਂ ਬਦਲ ਕੇ ਰੱਖ ਦਿੱਤਾ ਸੀ। ਦੇਖਦੇ ਹੀ ਦੇਖਦੇ ਬਹੁਤ ਸਾਰੇ ਲੋਕ ਆ ਗਏ ਤੇ ਸਾਰਿਆਂ ਨੇ ਖਾਣਾ ਖਰੀਦਿਆ। ਜਦੋਂ ਮਹੀਨੇ ਦਾ ਹਿਸਾਬ ਲਗਾਇਆ ਤਾਂ ਮੈਨੂੰ ਹਮੇਸ਼ਾ ਤੋਂ ਕਿਤੇ ਜ਼ਿਆਦਾ ਮੁਨਾਫਾ ਹੋਇਆ, ਕਿਉਂਕਿ ਪਹਿਲਾਂ ਤਾਂ ਸਿਰਫ ਆਫਿਸ ਦੇ ਲੋਕ ਹੀ ਮਹਿੰਗਾ ਖਾਣਾ ਖਾਣ ਲਈ ਆਉਂਦੇ ਸੀ, ਪਰ ਹੁਣ ਇੰਨੀ ਘੱਟ ਕੀਮਤ ਤੇ ਆਸ-ਪਾਸ ਦੇ ਗਰੀਬ ਲੋਕ ਟੁੱਟ ਪਏ ਖਾਣੇ ਨੂੰ ਤੇ ਸਾਰੇ ਚੰਗੇ ਖਾਣੇ ਦਾ ਆਨੰਦ ਲੈ ਰਹੇ ਸੀ। ਇਸ ਮੁਸ਼ਕਲ ਵਕਤ ਵਿੱਚ ਉਹਨਾਂ ਦੇ ਲਈ ਇਹ ਖਾਣਾ ਕਿਸੇ ਵਰਦਾਨ ਤੋਂ ਘੱਟ ਨਹੀਂ ਸੀ। ਮੈਂ ਉਸੇ ਵੇਲੇ ਆਪਣੇ ਵੇਟਰਾਂ ਨੂੰ ਉਹਨਾਂ ਦੇ ਹਿੱਸੇ ਦੀ ਮਜ਼ਦੂਰੀ ਦੇ ਦਿੱਤੀ ਤੇ ਉਹਨਾਂ ਨੂੰ ਇਹ ਇਜਾਜ਼ਤ ਵੀ ਦੇ ਦਿੱਤੀ ਕਿ ਉਹ ਇਸ ਤਾਜ਼ੇ ਖਾਣੇ ਵਿੱਚੋਂ ਜਿੰਨਾ ਚਾਹਣ ਆਪਣੇ ਘਰ ਲੈ ਕੇ ਜਾ ਸਕਦੇ ਨੇ ਤੇ ਆਸ-ਪਾਸ ਦੇ ਗਰੀਬਾਂ ਵਿੱਚ ਵੰਡ ਸਕਦੇ ਨੇ। ਇਹ ਸੁਣਦੇ ਹੀ ਉਹਨਾਂ ਦੇ ਚਿਹਰੇ ਖਿੜ ਉੱਠੇ। ਸਾਰਿਆਂ ਨੇ ਜ਼ਰੂਰਤ ਦੇ ਮੁਤਾਬਕ ਖਾਣਾ ਲਿਆ ਤੇ ਆਪਣੇ ਘਰ ਚਲੇ ਗਏ। ਅਗਲੇ ਦਿਨ ਜਦੋਂ ਮੈਂ ਹੋਟਲ ਪਹੁੰਚਿਆ ਤਾਂ ਹੈਰਾਨ ਰਹਿ ਗਿਆ। ਮੇਰੇ ਤੋਂ ਪਹਿਲਾਂ ਹੀ ਸਾਰਾ ਸਟਾਫ ਉੱਥੇ ਮੌਜੂਦ ਸੀ। ਉਹਨਾਂ ਵਿੱਚ ਇੱਕ ਅਲੱਗ ਹੀ ਜੋਸ਼ ਸੀ। ਉਹ ਸਾਰੇ ਪਹਿਲੀ ਵਾਰ ਮੈਨੂੰ ਇੰਨੀ ਲਗਨ ਤੇ ਦਿਲ ਤੋਂ ਕੰਮ ਕਰਦੇ ਹੋਏ ਨਜ਼ਰ ਆਏ। ਫਿਰ ਦੇਖਦੇ ਹੀ ਦੇਖਦੇ ਪਹਿਲਾਂ ਤੋਂ ਵੀ ਕਿਤੇ ਜ਼ਿਆਦਾ ਮਾਤਰਾ ਵਿੱਚ ਖਾਣਾ ਤਿਆਰ ਕੀਤਾ ਗਿਆ ਤੇ ਖਾਣੇ ਵਾਲਿਆਂ ਦੀ ਸੰਖਿਆ ਵੀ ਵੱਧ ਗਈ। ਜਿੰਨਾ ਲੋਕਾਂ ਨੂੰ ਪਤਾ ਲੱਗਿਆ ਕਿ ਬਹੁਤ ਹੀ ਘੱਟ ਕੀਮਤ ਤੇ ਚੰਗਾ ਖਾਣਾ ਮਿਲ ਰਿਹਾ ਹੈ ਤੇ ਜੋ ਲੋਕ ਇਸ ਦੀ ਕੀਮਤ ਨਹੀਂ ਚੁਕਾ ਸਕਦੇ, ਉਹਨਾਂ ਦੇ ਲਈ ਮੁਫਤ ਵਿੱਚ ਵੀ ਖਾਣੇ ਦਾ ਇੰਤਜ਼ਾਮ ਹੈ, ਤਾਂ ਹਰ ਕੋਈ ਮੇਰੇ ਹੋਟਲ ਤੇ ਆ ਗਿਆ। ਮੈਂ ਇੰਨੇ ਘੱਟ ਖਾਣੇ ਦੀ ਕੀਮਤ ਰੱਖੀ ਸੀ ਕਿ ਬਿਨਾਂ ਪੈਸੇ ਦਿੱਤੇ ਕੋਈ ਵੀ ਖਾਣਾ ਲਏ ਬਗੈਰ ਨਾ ਗਿਆ। ਸਾਰਿਆਂ ਨੇ ਆਪਣੀ ਹੈਸੀਅਤ ਦੇ ਮੁਤਾਬਕ ਪੈਸੇ ਅਦਾ ਕਰ ਦਿੱਤੇ। ਜਦੋਂ ਮੇਰੇ ਦੋਸਤ ਨੂੰ ਇਸ ਬਾਰੇ ਪਤਾ ਲੱਗਿਆ ਤਾਂ ਉਹ ਬਹੁਤ ਹੈਰਾਨ ਹੋਇਆ ਤੇ ਮੈਨੂੰ ਬੇਵਕੂਫ ਕਹਿਣ ਲੱਗਿਆ। ਉਸਨੇ ਮੈਨੂੰ ਫੋਨ ਕੀਤਾ, ਪਹਿਲਾਂ ਸਾਰੀ ਗੱਲ ਪੁੱਛੀ ਤੇ ਜਦੋਂ ਮੈਂ ਦੱਸਿਆ ਕਿ ਮੈਂ ਇਹ ਸਭ ਸਿਰਫ ਇਸ ਲਈ ਕਰ ਰਿਹਾ ਹਾਂ ਤਾਂ ਕਿ ਮੁਸ਼ਕਲ ਵਕਤ ਵਿੱਚ ਲੋਕਾਂ ਦੀ ਮਦਦ ਕਰ ਸਕਾਂ, ਮੈਂ ਇਸ ਵਿੱਚੋਂ ਕੋਈ ਖਾਸ ਮੁਨਾਫਾ ਨਹੀਂ ਕਮਾ ਰਿਹਾ, ਤਾਂ ਉਹ ਕਹਿਣ ਲੱਗਾ, ਲਾਕਡਾਊਨ ਵਿੱਚ ਤਾਂ ਦੂਜਿਆਂ ਦੀ ਮਦਦ ਕਰ ਰਿਹਾ ਹੈ, ਪਰ ਲਾਕਡਾਊਨ ਦੇ ਬਾਅਦ ਖੁਦ ਕੌਲਾ ਲੈ ਕੇ ਮੰਗਣ ਲਈ ਖੜ੍ਹਾ ਹੋ ਜਾਏਗਾ।
ਜਿਨ੍ਹਾਂ ਲੋਕਾਂ ਨਾਲ ਤੂੰ ਹਮਦਰਦੀ ਕਰ ਰਿਹਾ ਹੈ ਨਾ, ਉਹੀ ਲੋਕ ਤੈਨੂੰ ਪਲਟ ਕੇ ਪੁੱਛਣਗੇ ਵੀ ਨਹੀਂ। ਫਿਰ ਉਸਨੇ ਕਿਹਾ, ਜੇ ਇਸ ਤਰ੍ਹਾਂ ਆਪਣੀ ਸਾਰੀ ਜਮ੍ਹਾਂ ਪੂੰਜੀ ਤੂੰ ਲੁਟਾ ਦਿੱਤੀ ਤਾਂ ਆਪਣੀ ਪਤਨੀ ਤੇ ਬੱਚਿਆਂ ਦੇ ਲਈ ਕੀ ਬਚਾਏਗਾ? ਉਸ ਦੀਆਂ ਗੱਲਾਂ ਸੁਣ ਕੇ ਮੈਂ ਕਿਹਾ, ਮੈਂ ਇਹ ਸਭ ਪਰਮਾਤਮਾ ਦੀ ਖੁਸ਼ੀ ਦੇ ਲਈ ਕਰ ਰਿਹਾ ਹਾਂ ਤੇ ਇਸ ਲਈ ਮੈਨੂੰ ਧਨ ਦੌਲਤ ਦੇਣ ਵਾਲਾ ਵੀ ਉਹੀ ਹੈ। ਜਿਨ੍ਹਾਂ ਲੋਕਾਂ ਨੂੰ ਇਸ ਬਾਰੇ ਪਤਾ ਚੱਲਿਆ, ਉਹਨਾਂ ਨੇ ਵੀ ਮੇਰੇ ਨਾਲ ਹਮਦਰਦੀ ਜਤਾਈ ਤੇ ਕਿਹਾ, ਸ਼ਾਇਦ ਮੈਂ ਆਪਣੇ ਹੋਸ਼ ਖੋ ਬੈਠਾ ਹਾਂ। ਲੋਕ ਕਹਿਣ ਲੱਗੇ ਕਿ ਮੈਂ ਆਪਣੇ ਹੋਟਲ ਦੀ ਇਮੇਜ ਖਰਾਬ ਕਰ ਰਿਹਾ ਹਾਂ ਤੇ ਆਪਣੀ ਜਮ੍ਹਾਂ ਪੂੰਜੀ ਬਰਬਾਦ ਕਰ ਰਿਹਾ ਹਾਂ। ਪਰ ਸਿਰਫ ਮੇਰੀ ਪਤਨੀ ਸੀ ਜੋ ਮੇਰੇ ਨਾਲ ਖੜ੍ਹੀ ਸੀ। ਉਸ ਦਾ ਕਹਿਣਾ ਸੀ, ਜੇ ਤੁਹਾਡੀ ਨੀਅਤ ਚੰਗੀ ਹੈ ਤਾਂ ਮੰਜ਼ਿਲ ਖੁਦ ਬਖੁਦ ਆਸਾਨ ਹੋ ਜਾਏਗੀ। ਉਸ ਦੀ ਹਿੰਮਤ ਨਾਲ ਇਹ ਕੰਮ ਮੇਰੇ ਲਈ ਆਸਾਨ ਹੋ ਗਿਆ। ਉਹ ਵੀ ਮੇਰੇ ਨਾਲ ਹੋਟਲ ਆਉਣ ਲੱਗੀ। ਜ਼ਿਆਦਾਤਰ ਔਰਤਾਂ ਨੂੰ ਉਹ ਖੁਦ ਆਪਣੇ ਹੱਥਾਂ ਨਾਲ ਖਾਣਾ ਪੈਕ ਕਰਕੇ ਦਿੰਦੀ ਸੀ। ਜਦੋਂ ਉਹ ਔਰਤਾਂ ਝੋਲੀਆਂ ਕਰ ਕਰਕੇ ਸਾਨੂੰ ਅਸੀਸਾਂ ਦਿੰਦੀਆਂ ਤਾਂ ਮੇਰੀ ਪਤਨੀ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਹਿੰਦਾ, ਤਾਂ ਮੇਰੀ ਪਤਨੀ ਬਹੁਤ ਖੁਸ਼ ਹੁੰਦੀ। ਅਕਸਰ ਰਾਤ ਨੂੰ ਜਦੋਂ ਅਸੀਂ ਥੱਕ ਹਾਰ ਕੇ ਬੈੱਡ 'ਤੇ ਲੇਟਦੇ ਤਾਂ ਮੇਰੀ ਪਤਨੀ ਕਹਿੰਦੀ, ਮੈਂ ਜ਼ਿੰਦਗੀ ਵਿੱਚ ਕਦੇ ਇੰਨਾ ਸਕੂਨ ਮਹਿਸੂਸ ਨਹੀਂ ਕੀਤਾ ਜਿੰਨਾ ਮੈਨੂੰ ਇਸ ਕੰਮ ਨੂੰ ਕਰਕੇ ਮਿਲ ਰਿਹਾ ਹੈ। ਮੇਰੇ ਘਰ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਮੇਰੀ ਪਤਨੀ ਇੱਕ ਆਰਾਮਦਾਇਕ ਜ਼ਿੰਦਗੀ ਜਿਉਂ ਚੁੱਕੀ ਸੀ, ਪਰ ਇਹ ਸੇਵਾ ਕਰਕੇ ਉਹ ਵੀ ਬਹੁਤ ਖੁਸ਼ ਸੀ। ਕੁਝ ਦਿਨ ਗੁਜ਼ਰੇ ਤਾਂ ਮੇਰੇ ਕੋਲ ਖਾਣਾ ਬਣਾਉਣ ਦੇ ਪੈਸੇ ਨਹੀਂ ਬਚੇ ਸੀ, ਕਿਉਂਕਿ ਜੋ ਵੀ ਥੋੜ੍ਹਾ ਬਹੁਤ ਮੁਨਾਫਾ ਹੋਇਆ ਸੀ ਉਸ ਤੋਂ ਮੈਂ ਬਿੱਲ ਵਗੈਰਾ ਭਰ ਦਿੱਤੇ। ਹੁਣ ਮੇਰਾ ਬੈਂਕ ਬੈਲੈਂਸ ਵਾਕਈ ਖਤਮ ਹੋ ਗਿਆ ਸੀ ਤੇ ਮੈਂ ਸੋਚ ਰਿਹਾ ਸੀ ਕਿ ਅੱਗੇ ਖਾਣਾ ਕਿਵੇਂ ਬਣੇਗਾ, ਕਿਉਂਕਿ ਖਾਣੇ ਦੇ ਇਲਾਵਾ ਬਿਜਲੀ, ਗੈਸ ਦੇ ਬਿੱਲ ਦੇਣੇ ਵੀ ਹੁੰਦੇ ਸੀ। ਮੈਂ ਇਹਨਾਂ ਸੋਚਾਂ ਵਿੱਚ ਡੁੱਬਿਆ ਸੀ ਕਿ ਅਚਾਨਕ ਇੱਕ ਬੰਦਾ ਮੇਰੇ ਹੋਟਲ ਵਿੱਚ ਆਇਆ। ਮੈਨੂੰ ਲੱਗਿਆ ਉਹ ਵੀ ਸ਼ਾਇਦ ਖਾਣਾ ਲੈਣ ਆਇਆ ਹੈ। ਮੈਂ ਇਸ ਲਈ ਖੁਦ ਉਸ ਨੂੰ ਇੱਕ ਸਾਈਡ 'ਤੇ ਬੁਲਾ ਲਿਆ, ਕਿਉਂਕਿ ਭੀੜ ਬਹੁਤ ਜ਼ਿਆਦਾ ਸੀ ਤੇ ਅਸੀਂ ਸੋਸ਼ਲ ਡਿਸਟੈਂਸ ਦਾ ਵੀ ਖਿਆਲ ਰੱਖਦੇ ਸੀ। ਮੈਂ ਉਸ ਨੂੰ ਕਿਹਾ, ਤੁਸੀਂ ਮੈਨੂੰ ਦੱਸ ਦਿਓ ਕਿ ਤੁਹਾਨੂੰ ਕੀ ਚਾਹੀਦਾ ਹੈ, ਮੈਂ ਤੁਹਾਨੂੰ ਦੇ ਦਿੰਦਾ ਹਾਂ। ਉਸਨੇ ਮੇਰੇ ਵੱਲ ਚੈੱਕ ਕੀਤਾ ਤੇ ਕਹਿਣ ਲੱਗਾ, ਮੈਂ ਇਹ ਦੇਣ ਲਈ ਆਇਆ ਹਾਂ, ਤੇ ਇਹ ਦੇਖ ਕੇ ਮੇਰੇ ਹੋਸ਼ ਉੱਡ ਗਏ। ਉਸਦੇ ਹੱਥ ਵਿੱਚ ਪੰਜ ਲੱਖ ਰੁਪਏ ਦਾ ਚੈੱਕ ਸੀ। ਉਹ ਕਹਿਣ ਲੱਗਾ, ਮੈਂ ਪਿਛਲੇ ਕਈ ਦਿਨਾਂ ਤੋਂ ਤੁਹਾਨੂੰ ਇਹ ਨੇਕ ਕੰਮ ਕਰਦੇ ਹੋਏ ਦੇਖ ਰਿਹਾ ਹਾਂ। ਇੱਥੇ ਨੇੜੇ ਹੀ ਮੇਰਾ ਦਫ਼ਤਰ ਹੈ। ਲਾਕਡਾਊਨ ਦੀ ਵਜ੍ਹਾ ਕਰਕੇ ਅਸੀਂ ਆਪਣਾ ਦਫ਼ਤਰ ਬੰਦ ਕਰ ਦਿੱਤਾ ਹੈ। ਮੈਂ ਇੱਥੇ ਕਦੇ-ਕਦੇ ਦਫ਼ਤਰ ਦੀ ਦੇਖਭਾਲ ਲਈ ਆਉਂਦਾ ਹਾਂ ਤਾਂ ਮੈਨੂੰ ਪਤਾ ਚੱਲਿਆ ਕਿ ਤੁਸੀਂ ਬਹੁਤ ਲੋਕਾਂ ਦੇ ਕੰਮ ਆ ਰਹੇ ਹੋ। ਮੈਂ ਵੀ ਇਸ ਨੇਕ ਕੰਮ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦਾ ਸੀ। ਫਿਰ ਉਹ ਮੈਨੂੰ ਬਿਨਾਂ ਪੁੱਛੇ ਉਹ ਚੈੱਕ ਦੇ ਕੇ ਚਲਾ ਗਿਆ ਤੇ ਮੈਂ ਰੱਬ ਵੱਲੋਂ ਆਈ ਮਦਦ ਤੇ ਬਿਲਕੁਲ ਹੈਰਾਨ ਰਹਿ ਗਿਆ। ਇਸ ਦੇ ਬਾਅਦ ਤਾਂ ਇਹ ਸਿਲਸਿਲਾ ਚੱਲਦਾ ਹੀ ਰਿਹਾ। ਕਦੇ ਕੋਈ ਐਨ ਜੀ ਓ ਵਾਲਾ ਆ ਕੇ ਮੇਰੀ ਮਦਦ ਕਰ ਜਾਂਦਾ ਤੇ ਕਦੇ ਕੋਈ ਰੱਬ ਦੇ ਵੱਲੋਂ ਭੇਜਿਆ ਹੋਇਆ ਦੇਵਦੂਤ ਵਰਗਾ ਇਨਸਾਨ ਆਉਂਦਾ ਤੇ ਇਸ ਤਰ੍ਹਾਂ ਇਹ ਸਿਲਸਿਲਾ ਜਾਰੀ ਰਿਹਾ। ਦੋ ਮਹੀਨਿਆਂ ਤੱਕ ਮੈਂ ਇਸ ਤਰ੍ਹਾਂ ਹੀ ਲੋਕਾਂ ਨੂੰ ਖਾਣਾ ਖਵਾਉਂਦਾ ਰਿਹਾ ਤੇ ਫਿਰ ਲਾਕਡਾਊਨ ਵਿੱਚ ਕੁਝ ਨਰਮੀ ਹੋਈ ਤਾਂ ਮੈਂ ਆਪਣਾ ਹੋਟਲ ਫਿਰ ਤੋਂ ਖੋਲ੍ਹ ਲਿਆ, ਪਰ ਆਪਣੀ ਕੀਮਤ ਵਿੱਚ ਵਾਧਾ ਨਹੀਂ ਕੀਤਾ। ਜੋ ਲੋਕ ਪਹਿਲਾਂ ਮੇਰੇ ਕੋਲ ਆਉਂਦੇ ਸੀ, ਫਿਰ ਤੋਂ ਆਉਣ ਲੱਗੇ। ਪਰ ਹੈਰਾਨੀ ਦੀ ਗੱਲ ਇਹ ਸੀ ਕਿ ਹੁਣ ਮੇਰੇ ਹੋਰ ਵੀ ਗਾਹਕ ਬਣ ਗਏ ਸੀ। ਜਦੋਂ ਲਾਕਡਾਊਨ ਖਤਮ ਹੋਇਆ ਤੇ ਲੋਕਾਂ ਦੇ ਹਾਲਾਤ ਚੰਗੇ ਹੋਏ, ਉਦੋਂ ਤੱਕ ਉਹਨਾਂ ਨੂੰ ਮੇਰੇ ਖਾਣੇ ਦੇ ਸਵਾਦ ਦਾ ਮਜ਼ਾ ਲੱਗ ਚੁੱਕਿਆ ਸੀ। ਉਹ ਹੁਣ ਸਹੀ ਕੀਮਤ 'ਤੇ ਖਾਣਾ ਖਰੀਦਣ ਨੂੰ ਵੀ ਤਿਆਰ ਸੀ। ਹੁਣ ਮੇਰੇ ਹੋਟਲ ਦੇ ਦਿਨ ਰਾਤ ਭੀੜ ਰਹਿਣ ਲੱਗੀ। ਲੋਕ ਬਾਹਰ ਵਾਰੀ-ਵਾਰੀ ਖੜ੍ਹੇ ਹੁੰਦੇ ਤੇ ਮੈਂ ਬਸ ਰੱਬ ਦਾ ਸ਼ੁਕਰ ਅਦਾ ਕਰਦਾ ਰਹਿੰਦਾ। ਮੈਂ ਉਸ ਤੇਰਾਂ ਸਾਲ ਦੀ ਸੀਮਾ ਨੂੰ ਕਦੇ ਵੀ ਨਹੀਂ ਭੁੱਲ ਸਕਦਾ ਸੀ, ਜਿਸ ਨੇ ਮੈਨੂੰ ਇਹ ਰਸਤਾ ਦਿਖਾਇਆ ਸੀ। ਜੋ ਮੈਂ ਕਮਾਉਂਦਾ, ਉਸ ਵਿੱਚੋਂ ਕੁਝ ਸੀਮਾ ਨੂੰ ਵੀ ਭੇਜਦਾ ਸੀ, ਕਿਉਂਕਿ ਉਹ ਵੀ ਆਪਣੇ ਇਲਾਕੇ ਵਿੱਚ ਇਹੀ ਨੇਕ ਕੰਮ ਕਰ ਰਹੀ ਸੀ। ਮੇਰੇ ਹੋਟਲ ਵਿੱਚ ਜੋ ਵੀ ਖਾਣਾ ਉਹ ਲੈ ਕੇ ਜਾਂਦੀ ਸੀ, ਉਹ ਉਸ ਵਿੱਚੋਂ ਆਪਣੀ ਜਨਸੰਖਿਆ ਵਿੱਚ ਮੌਜੂਦ ਗਰੀਬ ਬੱਚਿਆਂ ਨੂੰ ਵੰਡ ਦਿੰਦੀ ਸੀ। ਤੇ ਉਸ ਦਿਨ ਵੀ ਜਦੋਂ ਉਹ ਸਬਜ਼ੀ ਲੈ ਕੇ ਗਈ ਸੀ ਤਾਂ ਉਹ ਬਹੁਤ ਸਾਰਾ ਖਾਣਾ ਤਿਆਰ ਕਰ ਰਹੀ ਸੀ। ਮੈਂ ਹੈਰਾਨ ਹੋ ਕੇ ਪੁੱਛਿਆ ਸੀ, ਤੇਰੇ ਘਰ ਵਿੱਚ ਤਾਂ ਤੂੰ ਤੇ ਸਿਰਫ ਤੇਰੇ ਪਾਪਾ ਰਹਿੰਦੇ ਨੇ, ਫਿਰ ਇੰਨੀ ਸਾਰੀ ਸਬਜ਼ੀ ਤੂੰ ਕਿਉਂ ਬਣਾ ਰਹੀ ਹੈ? ਤਾਂ ਉਹ ਕਹਿਣ ਲੱਗੀ ਸੀ, ਆਸ-ਪਾਸ ਦੇ ਲੋਕ ਕਈ ਦਿਨਾਂ ਤੋਂ ਭੁੱਖੇ ਨੇ, ਖਾਸ ਕਰਕੇ ਲਾਕਡਾਊਨ ਦੇ ਬਾਅਦ ਤਾਂ ਸਾਰਿਆਂ ਦੇ ਘਰਾਂ ਦੇ ਚੁੱਲ੍ਹੇ ਬੁਝ ਗਏ ਨੇ। ਇਸ ਲਈ ਮੈਂ ਇਕੱਲੀ ਕਿਵੇਂ ਖਾ ਸਕਦੀ ਹਾਂ? ਰੱਬ ਦਾ ਹੁਕਮ ਹੈ ਤੇ ਸਾਡੇ ਵੀ ਕੁਝ ਫਰਜ਼ ਹੁੰਦੇ ਨੇ। ਆਸ-ਪਾਸ ਦੇ ਲੋਕਾਂ ਦਾ ਖਿਆਲ ਰੱਖਣਾ ਆਪਣਾ ਫਰਜ਼ ਹੈ। ਇਹੀ ਵਜ੍ਹਾ ਹੈ ਕਿ ਮੈਂ ਜੋ ਵੀ ਥੋੜ੍ਹਾ ਬਹੁਤ ਬਣਾਉਂਦੀ ਹਾਂ, ਉਸ ਵਿੱਚੋਂ ਸਾਰਿਆਂ ਨੂੰ ਵੰਡ ਦਿੰਦੀ ਹਾਂ। ਪਰ ਮੈਂ ਸਭ ਕੁਝ ਇਕੱਲੇ ਹੀ ਖਾ ਜਾਊਂਗੀ ਤਾਂ ਰੱਬ ਨੂੰ ਕੀ ਜਵਾਬ ਦਿਆਂਗੀ? ਜਦੋਂ ਮੇਰੇ ਆਂਢੀ ਗੁਆਂਢੀ ਭੁੱਖੇ ਨੇ ਤੇ ਮੈਂ ਪੇਟ ਭਰ ਕੇ ਸੌਂ ਗਈ। ਅੱਜ ਜਿੰਨੀ ਵੀ ਸਬਜ਼ੀ ਮੈਨੂੰ ਮਿਲੀ, ਉਹ ਵੀ ਰੱਬ ਦੀ ਕਿਰਪਾ ਨਾਲ ਮਿਲੀ ਹੈ। ਇਸ ਲਈ ਮੈਂ ਉਸ ਨੂੰ ਵੀ ਆਂਢ ਗੁਆਂਢ ਦੇ ਵਿੱਚ ਵੰਡ ਕੇ ਖਾਵਾਂਗੀ ਤਾਂ ਕਿ ਕੋਈ ਭੁੱਖਾ ਨਾ ਸੌਂਏ। ਸੀਮਾ ਦੀ ਗੱਲ ਸੁਣ ਕੇ ਮੈਂ ਕੰਬ ਉੱਠਿਆ। ਅੱਜ ਤੱਕ ਮੈਂ ਕਦੇ ਇਸ ਤਰ੍ਹਾਂ ਨਹੀਂ ਸੋਚਿਆ ਸੀ ਜਿਹੋ ਜਿਹੀ ਸੋਚ ਉਸ ਬੱਚੀ ਨੇ ਬੱਚੀ ਦੀ ਸੀ। ਫਿਰ ਮੇਰੀਆਂ ਅੱਖਾਂ ਦੇ ਸਾਹਮਣੇ ਹੀ ਉਹ ਬੱਚੀ ਨੇ ਬਹੁਤ ਸਾਰਾ ਖਾਣਾ ਤਿਆਰ ਕੀਤਾ। ਉਹ ਕੋਈ ਖਾਸ ਖਾਣਾ ਨਹੀਂ ਸੀ, ਬਸ ਉਬਲੀਆਂ ਹੋਈਆਂ ਸਬਜ਼ੀਆਂ ਸੀ। ਪਰ ਜਿਵੇਂ ਹੀ ਖਾਣਾ ਤਿਆਰ ਹੋਇਆ, ਉਸਨੇ ਆਵਾਜ਼ ਮਾਰੀ ਤੇ ਆਂਢ ਗੁਆਂਢ ਦੇ ਬਹੁਤ ਸਾਰੇ ਬੱਚੇ ਪਲੇਟਾਂ ਲੈ ਕੇ ਆ ਗਏ।
ਉਸ ਬੱਚੀ ਨੇ ਸਾਰਿਆਂ ਨੂੰ ਥੋੜ੍ਹੀ ਥੋੜ੍ਹੀ ਸਬਜ਼ੀ ਵੰਡ ਦਿੱਤੀ। ਉਹ ਸਾਰੇ ਉਸ ਦਾ ਧੰਨਵਾਦ ਕਰਦੇ ਹੋਏ ਚਲੇ ਗਏ ਤੇ ਉਸ ਬੱਚੀ ਦੀਆਂ ਅੱਖਾਂ ਵਿੱਚ ਬਹੁਤ ਸਕੂਨ ਸੀ। ਇਹ ਦੇਖ ਕੇ ਮੈਂ ਹੈਰਾਨ ਰਹਿ ਗਿਆ ਕਿ ਇੱਕ ਤੇਰਾਂ ਸਾਲ ਦੀ ਬੱਚੀ, ਜਿਸ ਦਾ ਪਿਓ ਅਪਾਹਿਜ ਹੋ ਕੇ ਮੰਜੇ 'ਤੇ ਪਿਆ ਹੈ, ਜਿਸ ਦੇ ਘਰ ਦੇ ਹਾਲਾਤ ਬਹੁਤ ਖਰਾਬ ਨੇ, ਉਹ ਇਸ ਸਮੇਂ ਵਿੱਚ ਵੀ ਦੂਜਿਆਂ ਦਾ ਖਿਆਲ ਰੱਖ ਰਹੀ ਹੈ। ਉਸ ਨੂੰ ਗੁਆਂਢੀਆਂ ਦੇ ਹੱਕ ਯਾਦ ਨੇ, ਉਸ ਨੂੰ ਦੂਜਿਆਂ ਦੀ ਭੁੱਖ ਦੀ ਫਿਕਰ ਹੈ। ਤੇ ਇੱਕ ਮੈਂ ਸੀ ਜਿਸ ਦੀ ਜੇਬ ਵਿੱਚ ਬਹੁਤ ਕੁਝ ਸੀ, ਬੈਂਕ ਵਿੱਚ ਪੈਸੇ ਸੀ, ਘਰ ਵਿੱਚ ਸਾਰੀਆਂ ਸਹੂਲਤਾਂ ਸੀ, ਬੀਵੀ ਬੱਚਿਆਂ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਸੀ, ਫਿਰ ਵੀ ਮੇਰੀ ਸੋਚ ਇਹੋ ਜਿਹੀ ਕਿਉਂ ਨਹੀਂ ਸੀ? ਮੇਰੇ ਕੋਲ ਸਭ ਕੁਝ ਸੀ, ਫਿਰ ਵੀ ਮੈਨੂੰ ਆਉਣ ਵਾਲੇ ਕੱਲ੍ਹ ਦੀ ਚਿੰਤਾ ਸੀ, ਜਦੋਂ ਕਿ ਉਹ ਬੱਚੀ ਖਾਲੀ ਹੱਥ ਸੀ, ਫਿਰ ਵੀ ਉਸਨੇ ਆਪਣੇ ਕੱਲ੍ਹ ਦੀ ਨਹੀਂ ਬਲਕਿ ਦੂਜਿਆਂ ਦੇ ਅੱਜ ਦੀ ਚਿੰਤਾ ਕੀਤੀ। ਜੇ ਸਮਾਜ ਵਿੱਚ ਬਦਲਾਅ ਲਿਆਉਣਾ ਹੈ ਤਾਂ ਸਭ ਤੋਂ ਪਹਿਲਾਂ ਆਪਣੀ ਸੋਚ ਬਦਲਣੀ ਹੋਏਗੀ। ਇਹ ਮੈਨੂੰ ਉਸ ਬੱਚੀ ਨੇ ਸਿਖਾਇਆ ਸੀ। ਉਸ ਦਿਨ ਮੈਂ ਫੈਸਲਾ ਕੀਤਾ ਸੀ ਕਿ ਇਸ ਮੁਸ਼ਕਲ ਸਮੇਂ ਵਿੱਚ ਮੈਂ ਵੀ ਉਸ ਕੁੜੀ ਦੀ ਤਰ੍ਹਾਂ ਆਂਢ ਗੁਆਂਢ ਦੇ ਦੀਆਂ ਗਰੀਬ ਬਸਤੀਆਂ ਦਾ ਖਿਆਲ ਰੱਖਾਂਗਾ। ਮੇਰੇ ਥੋੜ੍ਹੇ ਜਿਹੇ ਖਿਆਲ ਨੇ ਨਾ ਸਿਰਫ ਉਹਨਾਂ ਦੇ ਘਰਾਂ ਵਿੱਚ ਰੋਜੀ ਪਹੁੰਚਾਈ, ਬਲਕਿ ਮੇਰੀ ਆਪਣੀ ਜ਼ਿੰਦਗੀ ਆਪਣੀ ਰੋਜੀ ਵਿੱਚ ਵੀ ਵਾਧਾ ਹੋਇਆ ਕਿ ਅੱਜ ਲਾਕਡਾਊਨ ਖਤਮ ਹੋਏ ਚਾਰ ਸਾਲ ਹੋ ਗਏ ਆ, ਪਰ ਇੱਕ ਵੀ ਦਿਨ ਇਹੋ ਜਿਹਾ ਨਹੀਂ ਗਿਆ ਹੋਏਗਾ ਜਦੋਂ ਮੇਰੇ ਹੋਟਲ ਵਿੱਚ ਗਾਹਕਾਂ ਦੀ ਭੀੜ ਨਾ ਰਹੀ ਹੋਵੇ ਜਾਂ ਜਦੋਂ ਮੈਂ ਪਹਿਲਾਂ ਤੋਂ ਜ਼ਿਆਦਾ ਮੁਨਾਫਾ ਨਾ ਕਮਾਇਆ ਹੋਵੇ। ਮੈਂ ਇਹ ਸਮਝ ਗਿਆ ਹਾਂ ਕਿ ਜੇ ਇਨਸਾਨ ਸੱਚੀ ਨੀਅਤ ਨਾਲ ਆਪਣਾ ਸਭ ਕੁਝ ਰੱਬ ਦੇ ਰਾਹ ਵਿੱਚ ਖਰਚ ਕਰ ਦਿੰਦਾ ਹੈ ਤੇ ਪਰਮਾਤਮਾ ਆਪਣੇ ਖਜ਼ਾਨੇ ਵਿੱਚੋਂ ਉਸ ਨੂੰ ਇਸ ਤਰ੍ਹਾਂ ਕਿਰਪਾ ਕਰਦਾ ਹੈ ਕਿ ਉਹ ਖੁਦ ਹੈਰਾਨ ਰਹਿ ਜਾਂਦਾ ਹੈ। ਤੇ ਅੱਜ ਜਦੋਂ ਮੈਂ ਪਿੱਛੇ ਮੁੜ ਕੇ ਦੇਖਦਾ ਹਾਂ ਤਾਂ ਮੈਂ ਹੈਰਾਨ ਹੁੰਦਾ ਹਾਂ ਕਿ ਜਿਸ ਦਿਨ ਮੈਂ ਆਪਣਾ ਹੋਟਲ ਬੰਦ ਕੀਤਾ ਸੀ, ਮੇਰੇ ਬੈਂਕ ਵਿੱਚ ਸਿਰਫ ਅੱਸੀ ਹਜ਼ਾਰ ਰੁਪਏ ਸੀ ਤੇ ਅੱਜ ਮੇਰੇ ਕੋਲ ਲਗਭਗ ਅੱਸੀ ਲੱਖ ਰੁਪਏ ਨੇ। ਮੈਂ ਇਸ ਪੈਸੇ ਨੂੰ ਗਰੀਬਾਂ ਦੀ ਭਲਾਈ ਤੇ ਭੱਤੇ ਲਈ ਇਸਤੇਮਾਲ ਕਰ ਰਿਹਾ ਹਾਂ, ਕਿਉਂਕਿ ਮੈਨੂੰ ਯਕੀਨ ਹੈ ਕਿ ਜਦੋਂ ਮੈਂ ਇਹ ਅੱਸੀ ਲੱਖ ਖਰਚ ਕਰ ਦਿਆਂਗਾ ਤਾਂ ਪਰਮਾਤਮਾ ਮੈਨੂੰ ਇਸ ਤੋਂ ਵੀ ਜ਼ਿਆਦਾ ਦੇਵੇਗਾ। ਇਹ ਗੱਲ ਆਪਣੇ ਫਰਜ਼ ਨਿਭਾਉਣ ਤੇ ਰੱਬ ਦੇ ਹੁਕਮ 'ਤੇ ਚੱਲਣ ਦੀ ਹੈ। ਤੁਸੀਂ ਵੀ ਇੱਕ ਵਾਰ ਪਰਮਾਤਮਾ ਦੇ ਹੁਕਮ 'ਤੇ ਚੱਲ ਕੇ ਦੇਖੋ, ਆਂਢੀਆਂ ਗੁਆਂਢੀਆਂ ਦਾ ਖਿਆਲ ਰੱਖੋ, ਫਿਰ ਦੇਖਣਾ ਪਰਮਾਤਮਾ ਆਪਣੇ ਭਰਪੂਰ ਖਜ਼ਾਨਿਆਂ ਵਿੱਚੋਂ ਕਿਵੇਂ ਕਿਰਪਾ ਕਰਦਾ ਹੈ। ਇਸ ਕਹਾਣੀ ਦਾ ਮੁੱਖ ਸੰਦੇਸ਼ ਤਾਂ ਇਹੀ ਹੈ ਕਿ ਸੱਚੀ ਨੀਅਤ ਦੂਜਿਆਂ ਦੀ ਮਦਦ ਕਰਨ ਵਾਲਾ ਇਨਸਾਨ ਕਦੇ ਖਾਲੀ ਹੱਥ ਨਹੀਂ ਰਹਿੰਦਾ। ਜਦੋਂ ਅਸੀਂ ਬਿਨਾਂ ਸਵਾਰਥ ਦੇ ਦੂਜਿਆਂ ਦਾ ਖਿਆਲ ਰੱਖਦੇ ਹਾਂ, ਮਦਦ ਕਰਦੇ ਹਾਂ, ਤਾਂ ਪਰਮਾਤਮਾ ਸਾਨੂੰ ਆਪਣੇ ਭਰਪੂਰ ਖਜ਼ਾਨਿਆਂ ਵਿੱਚੋਂ ਇੰਨਾ ਦਿੰਦਾ ਹੈ ਕਿ ਅਸੀਂ ਖੁਦ ਹੈਰਾਨ ਰਹਿ ਜਾਂਦੇ ਹਾਂ। ਤੇ ਸਾਨੂੰ ਬਦਲਾਅ ਦੀ ਸ਼ੁਰੂਆਤ ਖੁਦ ਤੋਂ ਹੀ ਕਰਨੀ ਪੈਂਦੀ ਹੈ। ਤਾਂ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਇਹ ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ। ਮਿਲਦੇ ਹਾਂ ਜੀ ਕਿਸੇ ਇੱਦਾਂ ਦੀ ਸਿੱਖਿਆਦਾਇਕ ਕਹਾਣੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਤੇ ਕਹਾਣੀ ਸੁਣਨ ਦੇ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ। Thank you.